ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੈਪੀ ਹੋਲੀ ਜੀ ਸਾਰਿਆਂ ਨੂੰ।
ਸਾਡੇ ਵੱਲੋਂ ਤੁਹਾਡੇ ਸਾਰੇ ਪਰਿਵਾਰ ਨੂੰ ਤੇ ਤੁਹਾਨੂੰ ਹੋਲੀ ਦੀਆਂ ਬਹੁਤ-ਬਹੁਤ ਵਧਾਈਆਂ। ਇਹ ਹੋਲੀ ਤੁਹਾਡੇ ਲਈ ਖੁਸ਼ੀਆਂ ਭਰੀ ਹੋਵੇ ਤੇ ਤੁਹਾਡੀ ਜ਼ਿੰਦਗੀ ਦੇ ਵਿੱਚ ਵਾਹਿਗੁਰੂ ਇਦਾਂ ਹੀ ਹੋਲੀ ਦੀ ਤਰ੍ਹਾਂ ਰੰਗ ਭਰੇ।
ਹਾਂਜੀ, ਸਾਡੇ ਵੱਲੋਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈਆਂ ਹੋਲੀ ਦੀਆਂ। ਤੇ ਹਾਂਜੀ, ਇਹ ਭੈਣ ਦਾ ਇੱਕ ਭੈਣ ਦਾ ਮੈਸੇਜ ਆਇਆ ਸੀਗਾ ਕਿ ਦੀਦੀ ਬਲੌਗ ਦੇ ਵਿੱਚ ਮੇਰਾ ਨਾਮ ਜ਼ਰੂਰ ਲਿਓ, ਤੇ ਭੈਣ ਦਾ ਨਾਮ ਹੈਗਾ ਸੁਮਨ ਬਾਜਵਾ ਬਰੇਸ਼ੀਆ ਤੋਂ। ਤੇ ਬਾਕੀ ਵੀ ਭੈਣ ਭਰਾ ਜਿਹੜੇ ਵੀ ਸਾਡੇ ਬਲੌਗ ਦੇਖਦੇ ਨੇ ਹਨਾ, ਸਾਨੂੰ ਕਮੈਂਟ ਜ਼ਰੂਰ ਕਰਿਆ ਕਰੋ ਤੇ ਸਾਨੂੰ ਦੱਸਿਆ ਕਰੋ ਕਿ ਸਾਡੇ ਬਲੌਗ ਤੁਹਾਨੂੰ ਕਿੱਦਾਂ ਦੇ ਲੱਗਦੇ ਨੇ, ਤੇ ਕਮੈਂਟ ਕਰਕੇ ਦੱਸ ਵੀ ਦਿਆ ਕਰੋ ਤੁਸੀਂ ਕਿੱਥੋਂ ਕਿੱਥੋਂ ਬਲੌਗ ਦੇਖਦੇ ਹੋ।
ਹਾਂਜੀ।
ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਸ ਕੁਛ ਨਹੀਂ, ਅਸੀਂ ਸਾਡਾ ਸਾਡੀ ਵੀਡੀਓ ਨੂੰ ਸ਼ੇਅਰ, ਸਬਸਕ੍ਰਾਈਬ ਐਂਡ ਸ਼ੇਅਰ ਜ਼ਰੂਰ ਕਰਨਾ ਲਾਈਕ ਵੀ ਕਰਨਾ।
ਵੀਡੀਓ ਨੂੰ ਤੇ ਲਾਈਕ ਵੀ ਕਰਿਆ ਕਰੋ। ਹਾਂਜੀ, ਤੇ ਬਾਕੀ ਜੇ ਕੋਈ ਤੁਹਾਨੂੰ ਲੱਗਦਾ ਕੋਈ ਮਿਸਟੇਕ ਵਾ ਹਨਾ, ਕੋਈ ਵੀ ਲੱਗਦਾ ਅਸੀਂ ਬੋਲਣ 'ਚ ਕੁਛ ਵੀ ਆ, ਤਾਂ ਤੁਸੀਂ ਸਾਨੂੰ ਦੱਸ ਸਕਦੇ ਹੋ ਹੈ ਨਾ। ਭੈਣ ਭਰਾ ਦੱਸਣਗੇ ਤਾਂ ਆਪਾਂ ਹੋਰ ਇੰਪਰੂਵਮੈਂਟ ਕਰਾਂਗੇ। ਤੇ ਅੱਜ ਤੁਹਾਨੂੰ ਦਿਖਾਵਾਂਗੇ ਆਪਾਂ ਇਟਲੀ ਦੀ ਹੋਲੀ।
ਹਾਂਜੀ।
ਅਸੀਂ ਥੋੜ੍ਹਾ ਜਿਹਾ ਜਾਣੀ ਕਿ ਆਪ ਦੇ ਪ੍ਰੋਗਰਾਮ ਕੀਤਾ ਹੈ। ਤੁਹਾਨੂੰ ਪਤਾ ਪਰਦੇਸਾਂ ਦੀ ਹੋਲੀ ਤਾਂ ਨਾ ਕਿੱਦਾਂ ਦੀ ਹੁੰਦੀ ਆ।
ਹਾਂਜੀ।
ਹੋਲੀ ਤਾਂ ਵੈਸੇ ਇੰਡੀਆ 'ਚ ਹੀ ਆ ਜਿਹੜੀ, ਵੈਸੇ ਇੰਡੀਆ 'ਚ ਵੀ ਹੁਣ ਘੱਟ ਹੀ ਆ।
ਘੱਟ ਹੀ, ਹਾਂਜੀ, ਘੱਟ ਹੀ ਸੈਲੀਬ੍ਰੇਸ਼ਨ ਹੁੰਦੇ, ਸਾਰੇ ਬਿਜੀ ਆ ਲਾਈਫ ਸਾਰਿਆਂ ਦੀ।
ਹਾਂਜੀ, ਉਹ ਹਾਂਜੀ, ਮਾਹੌਲ ਨਹੀਂ ਨਾ ਰਿਹਾ ਉਹ ਵਾਲਾ, ਤੇ ਅਸੀਂ ਕੋਸ਼ਿਸ਼ ਕੀਤੀ ਹੈ ਵੀ ਫੈਮਿਲੀ ਨਾਲ ਥੋੜ੍ਹਾ ਬਹੁਤਾ ਇੰਜੋਏ ਕਰੀਏ ਤੇ ਆਪਾਂ ਨੂੰ ਇੰਜੋਏ ਕਰਨਾ ਚਾਹੀਦਾ।
ਤੇ ਬਣੇ ਰਹੋ ਸਾਡੇ ਬਲੌਗ ਨਾਲ, ਅੱਗੇ ਇੰਟਰਸਟਿੰਗ ਹੋਣ ਵਾਲਾ ਹੈ।
ਹਾਂਜੀ, ਤੇ ਆਪਾਂ ਤੁਹਾਨੂੰ ਦਿਖਾਵਾਂਗੇ ਇਟਲੀ ਦੀ ਹੋਲੀ ਤੇ ਥੋੜ੍ਹਾ ਬਹੁਤਾ ਕੁਛ ਨਾ ਕੁਛ ਬਣਾਉਂਦੇ ਵੀ ਆ ਹੋਲੀ ਵਾਲੇ ਦਿਨ। ਤੇ ਜ਼ਰੂਰ ਸਾਡਾ ਬਲੌਗ ਦੇਖਿਓ ਤੇ ਬਲੌਗ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਿਓ।
ਸ਼ੇਅਰ, ਸਬਸਕ੍ਰਾਈਬ ਤੇ ਕਮੈਂਟ ਕਮੈਂਟ ਕਰਨਾ ਜੀ।
ਕਮੈਂਟ ਕਰਨਾ ਨਾ ਭੁੱਲਿਓ, ਕਮੈਂਟ ਸਾਨੂੰ ਜ਼ਰੂਰ ਕਰਿਆ ਕਰੋ। ਓਕੇ ਜੀ, ਬਾਏ, ਮਿਲਦੇ ਆ ਫਿਰ ਤੋਂ।
ਮਿਲਦੇ ਆ ਜਲਦੀ।
ਹਾਂਜੀ, ਅਸੀਂ ਹੋਲੀ ਦਾ ਕਰਕੇ ਬਣਾਉਣ ਲੱਗੇ ਆ ਪਕੌੜੇ ਤੇ ਰਮਨ ਛਿੱਲ ਰਹੀ ਆ ਆਲੂ।
ਕੱਟ ਰਹੀ।
ਹਾਂ, ਇਦਾਂ ਹੀ ਕੱਟ ਰਹੀ ਆ ਆਲੂ, ਥੋੜੇ ਪਤਲੇ ਕੱਟ ਲਾ।
ਹਾਂਜੀ।
ਤੇ ਮੈਂ ਕੱਟ ਰਹੀ ਆ ਪਿਆਜ਼ ਤੇ ਆਪਾਂ ਅੱਜ ਹੋਲੀ ਦਾ ਕਰਕੇ ਬਣਾਵਾਂਗੇ ਪਕੌੜੇ। ਤੇ ਸਾਡੇ ਵੀ
ਤੇ ਸਾਰੇ ਜਣੇ ਜ਼ਰੂਰ ਦੱਸਿਓ ਤੁਸੀਂ ਹੋਲੀ ਤੇ ਕੀ ਕੀ ਕੀਤਾ,
ਹਾਂਜੀ, ਤੁਸੀਂ ਕਿੱਦਾਂ ਮਨਾਈ ਸਾਰਿਆਂ ਨੇ ਹੋਲੀ?
ਕਿੱਦਾਂ ਸੈਲੀਬ੍ਰੇਸ਼ਨ ਕੀਤੀ। ਹਾਂਜੀ।
ਹਾਂਜੀ, ਤੇ ਕਈ ਦੱਸ ਦਿੰਦੇ ਵੀ ਤੁਸੀਂ ਦੱਸ ਦਿਆ ਕਰੋ ਕਿੱਥੋਂ ਹੋ। ਅਸੀਂ ਜੀ ਇਟਲੀ ਤੋਂ, ਅਪਰੀਲੀਆ ਸ਼ਹਿਰ ਸਾਡਾ ਹੈ। ਭੈਣਾਂ ਕਮੈਂਟ ਕਰਦੇ ਹੁੰਦੇ ਵੀ ਦੀਦੀ ਦੱਸ ਦਿਆ ਕਰੋ ਤੁਸੀਂ ਕਿੱਥੋਂ ਆ ਨਾ ਕਮੈਂਟ।
ਹਾਂਜੀ।
ਲੈ, ਪਕੌੜੇ ਬਣਾਉਂਦੇ ਬਣਾਉਂਦੇ ਇਹ ਕੀ ਕਰਨ ਲੱਗ ਗਏ ਤੁਸੀਂ? Ravi, Ravi, happy Holi.
ਮੰਮਾ, ਚਾਚੀ ਦਾ ਆਈਲੈਸ਼ਸ ਕਰ।
Same to you.
ਕਿਵੇਂ ਆ ਤੇਰੀ ਇਟਲੀ ਦੀ ਹੋਲੀ ਰਵੀ? ਹੈਂ?
ਹਾਏ।
ਵਧੀਆ, ਹੁਣ ਫੋਨ ਤੋਂ ਆਏ ਨੇ, ਫੋਨ ਤੇ ਸਾਰੇ ਪਿੰਡ ਨਾਲ ਗੱਲਾਂ ਮਾਰ ਕੇ ਆਏ ਨੇ।
ਹਾਂ, ਰਵੀ ਇੰਡੀਆ ਨੂੰ ਮਿਸ ਕਰਦਾ?
ਬਹੁਤ ਜ਼ਿਆਦਾ।
ਸਾਰਿਆਂ ਨੂੰ ਕਹਿ ਦੇ ਮਿਸ you ਫਿਰ।
Miss you.
ਜੀ ਇੰਡੀਆ ਵਾਲਿਆਂ ਨੂੰ ਸਾਰਿਆਂ ਨੂੰ ਬਹੁਤ ਜ਼ਿਆਦਾ ਮਿਸ you, ਸਾਰੇ ਬਹੁਤ ਮਿਸ ਕਰਦੇ ਆ। ਓਹੋ, ਕੰਮ ਵੀ ਕਰ ਲਓ।
ਆ ਪਾਜੇ ਤੁਹਾਡੇ ਤੇ।
ਚਲੋ
ਨਹੀਂ, ਹਾਲੇ ਨਹੀਂ, ਨਹੀਂ।
ਚੱਲ।
ਆ ਕੀ ਹੋ ਗਿਆ, ਰੋਈ ਜਾਂਦੇ ਆ?
ਪਿਆਜ਼ਾਂ ਦੇ ਵਿੱਚ ਉਹ ਵਾਲੀ ਆ ਕੜੱਤਣ।
ਅੱਛਾ।
ਜਿੱਦਾਂ ਇੰਡੀਆ ਦੇ ਪਿਆਜ਼ਾਂ ਦੇ ਵਿੱਚ ਕੜੱਤਣ, ਇਦਾਂ ਹੀ ਇਟਲੀ ਦੇ ਪਿਆਜ਼ਾਂ 'ਚ ਵੀ ਬਹੁਤ ਜ਼ਿਆਦਾ ਕੜੱਤਣ ਆ। ਹੰਝੂ ਕੱਢ ਦਿੰਦੇ ਆ ਨਾ, ਬਹੁਤ ਜ਼ਿਆਦਾ ਕੜੱਤਣ।
ਚਾਚੀ, ਕੱਟ ਕੇ ਦੇਖਣੇ?
ਨੋ, ਮੇਰੇ ਤਾਂ ਸਭ ਤੋਂ ਵੱਧ ਕੜਤਣ ਪੈਂਦੀ।
ਟਰਾਈ ਕਰ ਲਓ।
ਔਖੇ ਆ।
ਨੋ, ਗ੍ਰਾਸੀ।
ਜੇ ਕਿਸੇ ਨੂੰ ਟ੍ਰਿਕ ਪਤਾ ਹੈ ਵੀ ਕੜੱਤਣ ਨਾ ਪਵੇ ਤਾਂ ਸਾਨੂੰ ਜ਼ਰੂਰ ਦੱਸਿਓ।
ਮੈਨੂੰ ਪਤਾ। ਮੈਂ ਮੈਨੂੰ ਪਤਾ, ਐਨਕਾਂ ਲਾ ਲਓ।
ਹਾਂ,
ਪਾਣੀ ਚ ਭਿਉਂ ਕੇ।
ਪਾ ਇੱਕ ਤਾਂ ਪਾਣੀ 'ਚ ਭਿਉਂ ਸਕਦੇ ਆ,
ਦੂਸਰਾ ਐਨਕਾਂ ਲਾ ਸਕਦੇ।
ਐਨਕ ਲਾ ਸਕਦੇ ਆ।
ਤੀਜਾ ਰਹਿਣ ਦੋ ਕੱਟਣ ਨੂੰ।
ਲਾ, ਸਹੀ ਆ। ਨਾ ਕੱਟ ਕੇ ਤੇ ਫਿਰ ਬਣਾਉਣੇ ਕਿੱਦਾਂ ਏ ਜੇ ਕੱਟੇ ਹੀ ਨਾ ਪਿਆਜ਼?
ਕੱਦੂਕਸ ਕਰ ਲੈਂਦੇ।
ਓ ਮਾਈ ਗॉड, ਐਸੇ ਬੱਚੇ ਕਹਾਂ ਸੇ ਆਤੇ ਹੈ? ਕੱਦੂਕਸ ਦੇ ਪਕੌੜੇ ਕਿੱਥੋਂ ਬਣ ਜਾਂਦੇ ਆ? ਅਸੀਂ ਪਕੌੜੇ ਬਣਾਉਣ ਦੀ ਤਿਆਰੀ ਕਰ ਰਹੇ ਆ ਤੇ ਪਿਆਜ਼ਾਂ ਦੇ ਵਿੱਚ ਤੇ ਆਲੂ ਦੇ ਵਿੱਚ ਮੈਂ ਕਹਿੰਦੀ ਰਮਨ ਥੋੜੇ ਨੇ ਕਰਦੀ, ਬਾਹਲੇ ਹੋ ਜਾਣੇ ਆ, ਬਾਹਲੇ ਜ਼ਿਆਦੀ ਆ ਹਨਾ।
ਹਾਂਜੀ। ਹਾਂਜੀ।
ਰਵੀ, ਕੱਟ ਕਰ ਲਓ। ਰਵੀ, ਵੱਧ ਨਹੀਂ ਲੱਗਦੇ ਪਿਆਜ਼?
ਹਾਂ, ਜ਼ਿਆਦਾ ਹੀ ਆ।
ਕੱਟ ਕੱਟ ਕਰ ਦਿੰਦੇ।
ਬਾਲੇ ਆ ਮੰਮਾ।
ਜੈਸਮੀਨ, ਮੈਨੂੰ ਕੋਈ ਉਹ ਦੇ ਥੋੜਾ ਜਿਹਾ। ਜੈਸਮੀਨ, ਚਪੋਲੇ ਕੱਢ ਦਵਾਂ, ਪਤਾ ਤੇ ਵਿੱਚ ਹੀ ਰਹਿਣ ਦੇਵਾਂ।
ਹਾਂਜੀ, ਬਾਲੇ ਆ।
ਹੋਰ ਫਿਰ ਪਤਾ ਕੀ ਹੈ, ਨਾ ਰਮਨ ਖਾਦੇ ਕੇ ਵਧੀਆ ਉਹ ਥੋੜੇ ਜਿਹੇ ਹੋ ਜਾਣ ਟੇਸਟੀ ਜਿਹੇ। ਮੰਮੀ ਨੇ ਜਦੋਂ ਰਮਨ ਛੋਟੇ ਹੁੰਦੇ ਸੀਗੇ, ਮਾੜਾ ਜਿਹਾ ਮੰਮੀ ਨੂੰ ਕਹਿਣਾ, ਮੰਮੀ ਨੇ ਜਦੀ ਪਕੌੜੇ ਬਣਾ ਦੇਣੇ, ਗੁਲਗੁਲੇ ਹਨਾ।
ਹਾਂਜੀ। ਤੇ ਨਾਲੇ ਮੰਮੀ ਬਾਹਲਾ ਤਾਮਝਾਮ ਵੀ ਨਹੀਂ ਕਰਦੇ ਹੁੰਦੇ ਸੀ, ਬਸ ਸਾਰਾ ਕੁਝ ਕੱਟਣਾ, ਮਿਕਸ ਕਰਨਾ, ਆਇਲ ਦੇ ਵਿੱਚ ਪਾ ਦੇਣਾ।
ਹਾਂ, ਉਦਾਂ ਹੀ।
ਪਰ
Always miss you mom, miss you, miss you ਬਹੁਤ ਸਾਰਾ।
Miss you mummy.
ਸੱਚੀ ਗੱਲ ਆ ਹਨਾ।
ਹਾਂਜੀ।
ਕਦੇ ਮਾਲ ਪੂੜੇ ਹੋਣੇ ਵੀ ਮੀਂਹ ਪਿਆ ਏ ਤਾਂ। ਤੇਲ ਗਰਮ ਰੱਖਤਾ ਰਮਨ?
ਹਾਂਜੀ ਹਾਂਜੀ ਭੈਣੇ।
ਤੇ ਹੁਣ ਆਪਾਂ ਇਹਦੇ ਵਿੱਚ ਆਲੂ ਪਿਆਜ਼, ਕਿਉਂਕਿ ਛੋਟਾ ਹੈ ਥੋੜਾ ਜਿਹਾ, ਇੱਧਰ ਪਾ ਲਵਾਂਗੇ। ਕਿਹਨੂੰ ਕਿਹਨੂੰ ਪਕੌੜੇ ਪਸੰਦ ਵਾ, ਜ਼ਰੂਰ ਦੱਸੋ ਕਮੈਂਟ ਕਰਕੇ। ਤੇ ਆਲੂ ਪਿਆਜ਼ ਇਹਦੇ ਚ ਪਾ ਲਵਾਂਗੇ ਸਾਰੇ।
ਹਮ।
ਜੀਰਾ, ਨੂਣ, ਲੂਣ ਹੈਨਾ।
ਹਾਂਜੀ, ਲੂਣ ਥੋੜਾ ਉਹ 'ਚ ਵੀ ਪਾਇਆ ਹੋਇਆ ਵਾ ਲਸਣ 'ਚ।
ਅੱਛਾ, ਉਹਦੇ ਚ ਵੀ ਪਾਇਆ।
ਹਾਂਜੀ।
ਇਹ ਚ ਅਸੀਂ ਥੋੜਾ ਜਿਹਾ ਲਸਣ, ਅਦਰਕ ਤੇ ਹਰੀਆਂ ਮਿਰਚਾਂ ਕੁੱਟ ਲਈਆਂ ਸੀਗੀਆਂ।
ਆ ਚਮਚਾ।
ਚਮਚ ਲੈ ਲਓ।
ਚਮਚ ਲੈ ਲੈਂਦੇ, ਥੋੜਾ ਜਿਹਾ ਪਾਣੀ ਪਾ ਲੈਂਦੇ ਹਾਂ। ਅੱਛਾ, ਪਾਣੀ ਤਾਂ ਥੋੜਾ ਘੱਟ ਪਾਈਏ ਹੈ।
ਇਹਦੇ 'ਚ ਮਿਕਸ ਕਰ, ਇਹਦੇ 'ਚ।
ਹਾਂ, ਸਹੀ ਆ। ਇਹ ਸਾਰਾ ਲਸਣ ਅਦਰਕ ਵਿੱਚ ਚਲਾ ਜਾਊਗਾ ਜੀ। ਥੋੜੀ ਜਿਹੀ ਹਲਦੀ ਵੀ ਪਾ ਲਈ ਵਿੱਚ, ਟੇਸਟੀ ਆ।
ਪਾਣੀ ਘੱਟ ਨਹੀਂ।
ਪਾਣੀ ਪੁੱਤ ਫਿਰ ਉਹ ਜਿਹੜਾ ਨਮਕ ਪਾਇਆ ਉਹਨੇ ਵੀ ਪਾਣੀ ਛੱਡਣਾ ਹੁੰਦਾ। ਥੋੜਾ ਜਿਹਾ ਹੋਰ ਪਾ ਲੈਂਦੇ ਹਾਂ। ਜਿਹੜਾ ਨਮਕ ਵਾ ਨਾ, ਉਹ ਪਾਣੀ ਛੱਡ ਦਿੰਦਾ।
ਹਾਂਜੀ, ਆਪਾਂ ਥੋੜੀ ਜਿਹੀ ਵਿੱਚ ਅਜਵਾਇਣ ਵੀ ਪਾਵਾਂਗੇ, ਕਿਉਂਕਿ ਹਾਜ਼ਮੇ ਲਈ ਵੀ ਵਧੀਆ। ਬਾਕੀ ਜਦੋਂ ਵੀ ਕੋਈ ਚੀਜ਼ ਫਰਾਈ ਹੁੰਦੀ ਹੈ, ਫਿਰ ਹੈਵੀ ਹੋ ਜਾਂਦੀ ਆ, ਹਾਜ਼ਮੇ ਲਈ ਸਹੀ ਆ। ਅਸੀਂ ਸਾਰੀ ਚੀਜ਼ ਦੇ ਵਿੱਚ ਥੋੜੀ ਥੋੜੀ ਅਜਵਾਇਣ ਪਾ ਲੈਂਦੇ ਹੁੰਦੇ ਆ। ਪਰ ਦੇਖੀਏ, ਤੇਲ ਗਰਮ ਹੋ ਗਿਆ।
ਮੈਂ ਭੁਜੀਆ ਪਾ ਕੇ ਦੇਖਿਆ ਸੀ ਅੱਜ।
ਕਿਹੜਾ ਭੁਜੀਆ ਪਾਤਾ?
ਆਲੂ ਭੁਜੀਆ।
ਵਾਹ ਵੀ ਵਾਹ। ਰਮਨ, ਚਾਹ ਦੇ ਵਿੱਚ ਉਹ ਪਾ ਲਾ।
ਹਾਂਜੀ।
ਚਾਹ ਰੱਖੀ, ਮੈਨੂੰ ਲੱਗਦਾ ਹੋ ਗਿਆ ਗਰਮ। ਦੇਖੀ, ਪਤਾ ਤਾਂ ਵਧੀਆ ਬਣ ਗਿਆ।
ਹਾਂਜੀ।
ਚਲ ਆਪਾਂ ਪਾ ਦਿੰਦੇ ਹਾਂ ਹੁਣ ਸਾਰੇ। ਓਕੇ ਜੀ, ਸਤਨਾਮ ਸ਼੍ਰੀ ਵਾਹਿਗੁਰੂ ਜੀ। ਬਾਬਾ ਜੀ ਦਾ ਨਾਮ ਲੈਣਾ ਚਾਹੀਦਾ ਪੁੱਤ, ਸਹੀ ਬਣਦੇ ਆ, ਹਨਾ ਵੀ?
ਹਾਂਜੀ, ਵਾਹਿਗੁਰੂ ਤਾਂ ਸਭ ਤੋਂ ਪਹਿਲਾਂ।
ਹਾਂਜੀ, ਪਰਮਾਤਮਾ ਦਾ ਨਾਮ ਸਭ ਤੋਂ ਪਹਿਲਾਂ, ਉਹੀ ਆਪਾਂ ਨੂੰ ਖਾਣ ਸਿਮ ਨਾ ਕਰਦੀ ਕਿ ਸਹੀ ਆ। ਪਹਿਲੇ ਪਕੌੜੇ ਸੜ ਜੇ ਨਹੀਂ ਨਾ ਜਾਣ। ਹੈਪੀ ਹੋਲੀ।
ਮੰਮਾ, ਮੈਨੂੰ ਆਲੂ ਨਹੀਂ ਦਿਸ ਰਹੇ, ਪਿਆਜ਼ ਹੀ ਦਿਸ ਰਿਹਾ।
ਹੈਗੇ ਆ।
ਤੁਸੀਂ ਪਿਆਜ਼ ਬਿਲਕੁਲ ਹੀ ਪਤਲੇ ਪਤਲੇ ਕੱਟੇ।
ਪਤਲੇ ਪਤਲੇ ਆ ਪੁੱਤ। ਕਦੇ ਕਦੇ ਜੈਸਮੀਨ ਖਾਣੇ ਚਾਹੀਦੇ ਆ, ਇਹਦੇ 'ਚ ਨਹੀਂ ਕੋਈ ਬਾਹਲੀ ਹੈਗੀ।
ਅ
ਮੈਂ ਤਾਂ ਥੋੜੇ ਗਰਾਂਦੇ ਹੀ ਕਰਤੇ। ਹਾਂਜੀ, ਪਕੌੜਿਆਂ ਦਾ ਸਾਡਾ ਪਹਿਲਾ ਪੂਰ ਤਿਆਰ ਵਾ। ਹਾਂਜੀ, ਆ ਜਾਓ ਤੁਸੀਂ ਵੀ ਖਾ ਲਓ, ਇੰਜੋਏ ਕਰੀਏ।
ਹਾਂ, ਚਾਹ ਉਬਲਣ ਲੱਗੀ।
ਇੱਧਰ ਚਾਹ ਵੀ ਬਣੀ ਜਾਂਦੀ ਹੈ ਸਾਡੀ। ਦੇਖ ਰਮਨ, ਖਾ ਕੇ ਦੇਖ ਲੈ ਕਿੱਦਾਂ ਟੇਸਟੀ ਬਣੇ।
ਹਾਂਜੀ ਹਾਂਜੀ
ਨਮਕ ਮਿਰਚ ਵਗੈਰਾ ਠੀਕ ਵਾ? ਦੱਸ ਦੀ, ਫਿਰ ਨਾ ਹੋਰ ਪਾ ਲਵਾਂਗੇ।
ਹਾਂਜੀ।
ਆ ਦੂਜੀ ਸੌਸ ਲੈ ਲਈ ਰਮਨ, ਇੰਡੀਅਨ ਦੁਕਾਨ ਆ।
Best sauce.
ਹਾਂਜੀ, ਇਹ ਵਾਲੀ ਸ਼- ਅਹ ਮਿਲਦੀ ਆ ਇੰਡੀਅਨ ਸਟੋਰ ਤੋਂ, ਹਨਾ? ਜਿਹੜੀ ਆਹ ਵਾਲੀ ਕੈਚਅਪ ਆ, ਇਹਦਾ ਥੋੜਾ ਟੇਸਟ ਹੋਰ ਆ, ਇਹਦਾ ਟੇਸਟ ਵਧੀਆ।
ਬਹੁਤ ਹੀ। ਇਹਦੇ ਵਿੱਚ ਲਸਣ ਤੁਹਾਨੂੰ ਦਿਖਾਉਣੀ ਹੈ ਮੈਂ ਟੈਕਸਚਰ ਇਹਦਾ। ਜਿੱਦਾਂ ਲਾਲ ਮਿਰਚ ਨਹੀਂ ਕੁੱਟੀ ਹੁੰਦੀ ਆਪਾਂ ਪਿੰਡਾਂ 'ਚ ਵਿੱਚ,
ਹਮ, ਲਸਣ ਵੀ ਵਿੱਚ ਵਾ, ਅਦਰਕ ਵੀ।
ਲਸਣ, ਅਦਰਕ ਤੇ ਲਾਲ ਮਿਰਚ ਕੁੱਟੀ ਹੋਈ ਆ। ਹੁਣ ਮੈਂ ਤੁਹਾਨੂੰ ਖਾ ਕੇ ਦੱਸ ਦਿੰਨੀ ਆ ਟੇਸਟ ਬਣੇ ਕੀ ਆ। ਹੂੰ, ਬਹੁਤ ਟੇਸਟੀ।
ਟੇਸਟੀ ਹੈ।
ਹਾਂਜੀ।
ਚਲੋ, ਗ੍ਰਾਸੀਏ।
Prego.
ਟਿੱਕਾ ਵੀ ਲਵਾ ਲਓ। ਐ, ਚਲੋ ਜੀ। ਆ ਰਮਨ, ਆ ਜਾ। ਚੱਲ ਚੱਲ। Happy Holi.
Thank you, same to you.
Grazie. ਆਈ ਨਹੀਂ।
Thank you the. Thank you.
ਉਹ ਏਦਾਂ।
Happy Holi. Thank you.
ਲਾ ਦੇ। Grazie. Happy Holi golgappe. ਆ ਸਹੀ ਗੀਤ ਹੁਣ।
ਹਾਏ।
ਵਾਹ, ਹਲਦੀ ਮਿਕਸ ਕਰੀ ਜਾਂਦੀ ਆ।
ਰਮਨ ਨੇ ਲੈ,
Thank you, thank you. Happy Holi you too.
UV ਦੇ ਵੀ, ਯੂਵੀ ਹੈਪੀ ਹੋਲੀ, ਯੂਵੀ ਦੇ ਵੀ
Thank you. Happy Holi.
Happy ਹੋਲੀ, ਯੂਵੀ ਦੇ
ਵੀ ਆ ਵੀ ਆ ਸਾਡਾ ਲਾਈਵ ਦੀ। Thank you, thank you ਦਵਾਲ ਨੂੰ ਹੈਪੀ ਹੋਲੀ।
happy ਹੋਲੀ। ਚਲੋ ਰਮਨ, ਜੈਸਮੀਨ ਤੇ ਵੀ ਲਵਾ ਲਾ,
Thank you.
ਮੈਂ ਅਸਲੀ ਹੋਲੀ ਵਾਂਗੂ ਲਾਇਆ।
ਚਾਚੂ ਦੇ ਵੀ।
ਚਾਚੂ ਤਾਂ ਮੈਂ ਪਹਿਲਾਂ ਹੀ ਲਾਤਾ ਸੀ ਵੈਸੇ।
ਹਾਂਜੀ, ਓਕੇ ਜੀ, ਅਸੀਂ ਹੁਣ ਬਹੁਤ ਇੰਜੋਏ ਕੀਤਾ, ਆਪਾਂ ਹੋਲੀ ਸੈਲੀਬ੍ਰੇਟ ਕਰ ਲਈ ਹੈ ਤੇ ਤੁਸੀਂ ਦੱਸਿਓ ਸਾਨੂੰ ਕਮੈਂਟ ਕਰਕੇ ਤੁਹਾਨੂੰ ਸਾਡਾ ਬਲੌਗ ਕਿੱਦਾਂ ਦਾ ਲੱਗਿਆ ਤੇ ਦੂਜੇ ਬਲੌਗ ਵੀ ਕਿੱਦਾਂ ਦੇ ਲੱਗਦੇ ਨੇ। ਤੇ ਆਪਾਂ ਤੁਹਾਨੂੰ ਇਟਲੀ ਦੇ ਵਿੱਚ ਜੋ ਵੀ ਅਸੀਂ ਸੈਲੀਬ੍ਰੇਸ਼ਨ ਕਰਦੇ ਆ ਨਾ, ਜੋ ਵੀ ਫੇਸ ਤੇ ਮਨਾਈਦੇ ਆ ਇੰਡੀਆ ਵਾਲੇ ਜਾਂ ਕੁਛ ਵੀ, ਤੁਹਾਨੂੰ ਇੱਦਾਂ ਹੀ ਦਿਖਾਉਂਦੇ ਰਵਾਂਗੇ।
ਹਾਂਜੀ ਹਾਂਜੀ
ਇਸ ਕਰਕੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ ਕਰਿਓ।
ਤੇ
ਹਾਂਜੀ
ਤੇ ਅਸੀਂ ਹੌਲੀ ਹੌਲੀ ਤੁਹਾਨੂੰ ਸਾਰੀ ਇਟਲੀ ਦੀ ਸੈਰ ਕਰਾਵਾਂਗੇ। ਹੋਪ ਇਸੇ ਤਰ੍ਹਾਂ ਆਪਣਾ ਪਿਆਰ ਸਾਡੇ ਨਾਲ ਬਣਾਈ ਰੱਖਣਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you so much.
ਹਾਂਜੀ, thank you ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਡੇ ਸਾਰੇ ਬਲੌਗ ਨੂੰ ਇੰਨਾ ਪਿਆਰ ਦਿੰਦੇ ਹੋ, ਭੈਣਾਂ ਤੇ ਵੀਰ ਬਹੁਤ ਵਧੀਆ ਵਧੀਆ ਤੁਸੀਂ ਕਮੈਂਟ ਕਰਦੇ ਹੋ। Thank you ਤੁਹਾਡਾ। ਤੇ ਆਪਾਂ ਮਿਲਦੇ ਹਾਂ ਤੁਹਾਨੂੰ ਨੈਕਸਟ ਬਲੌਗ 'ਚ ਤੇ Comment ਕਰਕੇ ਸਾਨੂੰ ਜ਼ਰੂਰ ਦੱਸਿਆ ਕਰੋ ਕਿ ਤੁਸੀਂ ਸਾਨੂੰ ਕਿੱਥੋਂ ਕਿੱਥੋਂ ਦੇਖ ਰਹੇ ਹੋ, ਹਨਾ।
Bye.
ਤੇ ਓਕੇ ਜੀ, ਬਾਏ।